shine Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਅੱਜ ਮੈਂ ਆਈ ਹਾਂ kharar ਦੇ ਮਿਊਨਿਸਪਲ ਗਾਰਡਨ ਦੇ ਸਾਹਮਣੇ। ਤੁਸੀਂ ਦੇਖ ਸਕਦੇ ਹੋ, ਮੈਂ ਪ੍ਰਸ਼ਾਸਨ ਦਾ ਧਿਆਨ ਦਿਵਾਉਣਾ ਚਾਹਾਂਗੀ ਗੰਦੇ ਨਾਲੇ ਤਰਫ, ਜਿੱਥੇ ਕਿ ਕਿੰਨੀ ਗੰਦੀ ਤਰੀਕੇ ਨਾਲ ਮੱਛਰ ਪਨਪ ਰਿਹਾ ਤੇ ਕਿੰਨੀ ਗੰਦਗੀ, ਗੰਦੀ ਸਮੈਲ ਹੈ, ਜਿਸ ਨਾਲ ਕਈ ਬਿਮਾਰੀਆਂ ਨੂੰ ਵੀ ਅ, ਬਿਮਾਰੀਆਂ ਵੀ ਉਤਪੰਨ ਹੁੰਦੀਆਂ ਤੇ ਸਥਾਨਿਕ ਲੋਕ ਇਸ ਚੀਜ਼ ਨਾਲ ਬਹੁਤ ਪਰੇਸ਼ਾਨ ਹੈ। ਅੱਜ ਹੀ ਗੱਲਬਾਤ ਕਰਦੇ ਅੱਜ ਅਸੀਂ ਆਏ।
ਦੇ ਨਾਲੇ ਬੜਾ ਭਾਰਾ ਪਾਰਕ ਹੈ, ਜਿਹੜਾ ਕਮੇਟੀ ਦਾ ਪਾਰਕ ਹੈ। ਉਹ ਵੀ ਸਾਰੇ ਬੰਦੇ ਆ ਕੇ ਰੋਜ਼, ਬੱਚੇ, ਬੜੇ, ਬੁੱਢੇ ਆ ਕੇ ਸਾਰੇ ਆਪਣੀ ਯੋਗਾ ਕਰਦੇ ਆ ਔਰ ਆਪਣੀ ਸੈਰਾਂ ਕਰਦੇ ਆ। ਪਰ ਇੱਥੇ ਇੰਨੀ ਬਦਬੂ ਆਉਂਦੀ ਹੈ ਕਿ ਕਈ ਵਾਰ ਤਾਂ ਇੱਦਾਂ ਮਹਿਸੂਸ ਹੁੰਦਾ ਵੀ ਇੱਥੇ ਬੰਦਾ ਖੜ੍ਹ ਵੀ ਨਹੀਂ ਸਕਦਾ। ਇਸ ਕਰਕੇ ਬਹੁਤ ਜਲਦੀ ਤੋਂ ਜਲਦੀ ਇਸ ਨਾਲੀ ਦੀ ਸਫਾਈ ਕਰਨੀ ਚਾਹੀਦੀ ਔਰ ਇਹਨੂੰ ਢੱਕਣਾ ਬੰਦ ਕਰਨਾ ਚਾਹੀਦਾ ਜਿੱਦਾਂ।
ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਲੋਕਾਂ ਦੀ ਪ੍ਰੋਬਲਮ ਲੈ ਕੇ ਆਏ ਆ ਜੀ। ਇੱਥੇ ਨਾਲਾ ਬਹੁਤ ਮੁਸ਼ਕ ਮਾਰਦਾ, ਜੋ ਅੰਦਰ ਸੈਰ ਕਰਦੇ ਆ ਹਰ ਇੱਕ ਬੰਦਾ ਕਹਿੰਦਾ ਵੀ ਗੰਦਾ ਨਾਲਾ ਢੱਕਣਾ ਚਾਹੀਦਾ ਜੀ। ਬਾਕੀ ਆ ਪੁਲੀ ਟੁੱਟੀ ਨੂੰ ਤਕਰੀਬਨ ਸਾਲ ਹੋ ਗਿਆ ਦੋਵੇਂ ਪਾਸੇ ਤੋਂ ਜੀ। ਜਦੋਂ ਕਾਰ ਵਾਲਾ ਉੱਧਰ ਤੋਂ ਆਉਂਦਾ, ਉਹ ਪਰੇ ਨੂੰ ਕਰ ਲੈਂਦਾ, ਉੱਧਰ ਵਾਲਾ ਇੱਧਰ ਨੂੰ ਕਰ ਲੈਂਦਾ, ਕਾਰਾਂ ਆਪਸ ਵਿੱਚ ਵੀ ਭਿੜਦੀ, ਐਕਸੀਡੈਂਟ ਹੁੰਦੇ ਆ ਜੀ। ਤਕਰੀਬਨ ਇੱਦਾਂ ਰੋਜ਼ ਕੋਈ ਨਾ ਇੱਕ ਦੂਜੇ ਨਾਲ ਵੱਜਦੇ ਆ ਜੀ। ਇੱਕ ਤਾਂ ਇਹ ਪੁਲੀ ਠੀਕ ਹੋਣੀ ਚਾਹੀਦੀ ਹੈ, ਸੜਕ ਟੁੱਟੀ ਹੋਈ ਹੈ, ਨਾਲਾ ਇਹ ਢੱਕ ਹੋਣਾ ਚਾਹੀਦਾ ਜੀ। ਬਸ ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਧੰਨਵਾਦ ਕਰਦੇ ਹਾਂ। ਮੈਡਮ ਗਗਨ ਮੋਹਲ ਆਈ ਸੀ ਇੱਥੇ, ਰਾਮ ਸਰੂਪ ਜੀ ਨੇ ਬੁਲਾਏ ਤੇ ਅਸੀਂ ਵੀ ਗਏ ਤੇ ਇੱਥੇ ਮੈਂ ਉਹਨਾਂ ਨੂੰ ਵੀ ਨੋਟ ਕਰਾਇਆ ਤਾ ਜੀ। ਉਦੋਂ ਉਹਨਾਂ ਨੇ ਮਿਊਨਿਸਪਲ ਕਮੇਟੀ ਵਾਲਿਆਂ ਨੂੰ, ਐਮ ਈ ਓ ਸਾਹਿਬ ਨੂੰ ਹੋਰ ਨੂੰ ਕਿਹਾ ਵੀ ਇਹਨੂੰ ਠੀਕ ਕਰੋ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਰਾਮ ਸਰੂਪ ਜੀ ਨੂੰ ਵੀ ਕਈ ਵਾਰੀ ਕਿਹਾ, ਉਹ ਵੀ ਬਸ ਕਹਿ ਦਿੰਦੇ ਮੈਂ ਕਰਾ ਦੂੰਗਾ, ਪਤਾ ਨਹੀਂ ਤਾਂ ਕੋਈ ਉਹਨਾਂ ਦਾ ਗਾਹਾਂ ਕਹਿਣਾ ਨਹੀਂ ਮੰਨਦਾ ਹੈਗਾ ਜੀ। ਮਤਲਬ ਤਕਰੀਬਨ ਹੱਥ ਖੜ੍ਹੇ ਆ ਸਾਰਿਆਂ ਦੇ। ਇੰਨੇ ਉਹਦੇ 'ਚ ਅਖਬਾਰ ਹੈ, ਸਭ ਕੁਝ ਹੈ, ਕਦੇ ਕਿਸੇ ਨੇ ਕੋਈ ਖਬਰ ਨਹੀਂ ਲਾਈ ਇਹਦੇ ਬਾਰੇ। ਅਸੀਂ ਤੁਹਾਡਾ ਧੰਨਵਾਦ ਕਰਦੇ ਵੀ ਤੁਸੀਂ ਆ ਕੇ ਅੱਜ ਇਹ ਪ੍ਰੋਬਲਮ ਜਿਹੜੀ ਹੈਗੀ ਹ- ਮਤਲਬ ਅੱਗੇ ਪ੍ਰਸ਼ਾਸਨ ਤੱਕ ਪਹੁੰਚਾਓਗੇ। ਸਾਨੂੰ ਉਮੀਦ ਹੈ ਵੀ ਤੁਹਾਡੇ ਰਾਹੀਂ ਸਾਡੀ ਇਹ ਜਿਹੜੀ ਸਮੱਸਿਆ ਸ਼ਾਇਦ ਹੱਲ ਹੋ ਜਾਵੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਿਟੀਜ਼ਨ ਇੱਥੇ ਯੋਗਾ ਕਰਨ ਆਉਂਦੇ ਆ। ਇਹ ਪਾਰਕ ਮਿਊਨਿਸਪੈਲਿਟੀ ਦੀ ਹੈ। ਅਸੀਂ ਬੇਨਤੀ ਮਿਊਨਿਸਪੈਲਿਟੀ ਨੂੰ ਵੀ ਕਰਦੇ ਹਾਂ, ਸਰਕਾਰ ਨੂੰ ਵੀ ਕਰਦੇ ਹਾਂ ਕਿ ਇੱਥੇ ਦੀ ਗੰਦਾ ਨਾਲਾ ਜਾ ਰਿਹਾ। ਅੱਸੀ ਬੰਦਿਆਂ ਦੇ, ਸੀਨੀਅਰ ਸਿਟੀਜ਼ਨਾਂ ਦੇ ਮੈਂ ਦਸ ਕਰਾ ਕੇ ਦੇ ਕੇ ਆਇਆ ਈਓ ਨੂੰ। ਈਓ ਕਹਿੰਦਾ ਜੋ ਸੀਵਰੇਜ ਵਾਲੇ ਨੂੰ ਦਿਓ, ਮੋਹਨ ਲਾਲ ਖਸਕਾ ਸੀ ਉਸ ਟਾਈਮ, ਉਹਨਾਂ ਨੂੰ ਵੀ ਦਰਖਾਸਤ ਦੇ ਕੇ ਆਏ, ਇਹਨਾਂ ਤੋਂ ਮਾਰਕ ਕਰਾ ਕੇ ਲਿਓ। ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਨਾ ਇਹਨੂੰ ਅੰਡਰਗਰਾਉਂਡ ਕਰਦੇ ਆ, ਨਾ ਇਹਦਾ ਕੋਈ ਹੋਰ ਸਾਫ ਸਫਾਈਆ ਕਰਦੇ ਆ। ਹਰ ਪਾਸੇ ਸੀਵਰੇਜ ਰੁਕਿਆ ਹੋਇਆ। ਇ- ਇੱਥੇ ਅ, ਉਹ ਬਰਸਾਤ ਦੇ ਦਿਨਾਂ 'ਚ ਪਾਣੀ ਬਹੁਤ ਆਇਆ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਨ- ਨਗਰ ਐਮਸੀ ਨੂੰ, ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹ ਜ- ਯੋਗਾ ਕਰਨ ਦਾ ਫਾਇਦਾ ਤਾਂ ਹੀ ਹੋਊਗਾ ਜੇ ਇਹ ਗੰਦੇ ਨਾਲੇ ਦਾ ਕੋਈ ਹੱਲ ਹੋਊਗਾ। ਅਸੀਂ ਸਾਰੇ ਇਕੱਠੇ ਹੋ ਕੇ, ਜੇ ਸਾਡੀ ਸੁਣਾਈ ਨਾ ਹੋਈ, ਅਸੀਂ ਚੱਕਾ ਜਾਮ ਕਰਾਂਗੇ ਸੜਕ ਤੇ।
ਬਾਕੀ shine Punjab ਦਾ ਇੰਟਰਵਿਊ ਲੈਣ ਤੇ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਛੱਡ ਗਏ ਹੈ, ਕਿਉਂਕਿ ਇਸ ਨਾਲੇ ਕਰਕੇ ਇੰਨੀ ਬਦਬੂ ਆਉਂਦੀ ਹੈ ਤਾਂ ਇੱਥੇ ਯੋਗਾ ਕਰਨੇ ਦਾ ਕੋਈ ਫਾਇਦਾ ਹੀ ਨਹੀਂ ਹੈ। ਆਪਾਂ ਇੱਥੇ ਨੈਚੁਰਲ ਹਵਾ ਲੈਣ ਆਉਂਦੇ ਹਾਂ, ਆਪਾਂ ਆਪਣੇ ਸਰੀਰ ਨੂੰ ਹੈਲਦੀ ਰੱਖਣ ਆਉਂਦੇ ਹਾਂ। ਜਦੋਂ ਇਹੋ ਜਿਹੀ ਸਮੈਲ ਆਉਂਦੀ ਹੈ ਤਾਂ ਫਿਰ ਯੋਗਾ ਕਰਨੇ ਦਾ ਕੋਈ ਫਾਇਦਾ ਹੀ ਨਹੀਂ ਹੈ। ਇਸ ਕਰਕੇ ਅਸੀਂ ਗੌਰਮੈਂਟ ਨੂੰ ਇਹੀ ਅਪੀਲ ਕਰਦੇ ਹਾਂ ਕਿ ਇੱਥੇ ਨਾਲੇ ਲਈ ਕੁਛ ਨਾ ਕੀਤਾ ਜਾਵੇ ਔਰ ਸਾਡੀ ਜਿਹੜੀ ਕਲਾਸ ਹੈ ਉਹ ਕੰਟੀਨਿਊ ਹੁੰਦੀ ਰਹੇ। ਸਾਡੇ ਮੈਂਬਰਸ ਆ ਜਿਹੜੇ ਇਸ ਕਰਕੇ ਹੀ ਨਹੀਂ ਆ ਰਹੇ।